ਇਹੋ ਜਿਹੇ ਪ੍ਰਵਚਨ ਕਰਦਾ ਗਾ। ਤੁਸੀਂ ਆਪੇ ਸੁਣ ਲਓ ਪਹਿਲਾਂ, ਤੁਹਾਨੂੰ ਮੈਂ ਵੀਡੀਓ ਸੁਣਾਉਂਦਾ।
ਸਭ ਤੋਂ ਵੱਡਾ ਸਤਯੁਗ ਮੰਨਿਆ ਜਾਂਦਾ ਨਾ। ਬ੍ਰਹਮਾ ਵਰਗੇ ਆਪਣੀ ਲੜਕੀ ਦੇ ਢਮਾਏ ਹੋਵੇ, ਇੰਦਰ ਵਰਗੇ ਡੋਲ ਗਏ, ਉਦੋਂ ਦੱਸੋ ਵੀ ਸਤਯੁਗ ਸੀ, ਉਹਦੇ ਕਲਯੁਗ। ਇਹ ਕੋਈ ਪਤਾ ਵਾ ਕਿ ਕਿਹੜੇ ਵੇਲੇ ਕਿਹੜਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਧਿਆਨ ਦੇ ਨਾਲ ਸੁਣਨੀ ਆ। ਗੱਲ ਅੱਜ ਕਰਨੀ ਆਪਾਂ ਅਖੌਤੀ ਸਾਧ ਜੋ ਨਾਨਕਸਰ ਠਾਠ ਬਣਾਈ ਬੈਠੇ ਨੇ। ਬਲਜਿੰਦਰ ਘਾਟ, ਚਰਨ ਘਾਟ ਵਾਲਾ ਫੜਿਆ ਤੇ ਉਸ ਤੋਂ ਬਾਅਦ ਇੱਕ ਕੋਈ ਜੱਸੀ ਬਾਬਾ ਕਹਿੰਦੇ ਆ, ਉਹਨੂੰ ਫੜਿਆ। ਉਸ ਤੋਂ ਬਾਅਦ ਫਿਰ ਲੱਖਾ ਬਾਬਾ ਜਿਹੜਾ ਮੇਨ ਆ ਉਹਨਾਂ ਦਾ, ਉਹਨੂੰ ਫੜਿਆ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ। ਸਾਰੇ ਬਲਾਤਕਾਰੀ ਨੇ ਇਹ। ਉਹ ਇਹਨਾਂ ਨੇ ਬੱਚਿਆਂ ਤੱਕ ਨਹੀਂ ਛੱਡੇ। ਆ ਲੱਖੇ ਬਾਬੇ ਨੇ, ਜਿਹਨੂੰ ਲੱਖਾ ਬਾਬਾ ਕਹਿੰਦੇ ਹੋ, ਉਹ ਇਹਨਾਂ ਨੇ ਬੱਚਿਆਂ ਤੱਕ ਨਹੀਂ ਛੱਡੇ। 160 ਦੀ ਲਿਸਟ ਆ ਇਹਦੇ ਕੋਲੇ ਬੱਚਿਆਂ ਦੀ। ਦੂਸਰੇ ਪਾਸੇ ਉਹ ਸਾਡੀ ਇੱਕ ਮਾਂ ਪਤੇ ਭੈਣ ਆ, ਉਹ ਕੁਰਲਾ ਰਹੀ ਆ ਕਿ ਮੇਰੇ ਨਾਲ ਦੁਸ਼ਟ ਜਿਹੜਾ ਇਹ ਲੱਖਾ ਗਾ, ਇਹ ਕੁਛ ਕਰਦਾ ਰਿਹਾ ਗਾ। ਹੋਰ ਜਿਹੜੀਆਂ ਲੇਡੀਆਂ ਬਾਹਰੋਂ ਵੀ ਆਉਂਦੀਆਂ ਸੀ ਇਹਦੇ ਕੋਲੇ ਤੇ ਮੱਛੀਆਂ ਜਿਹੜੀਆਂ ਸੀ ਸਰੋਵਰ ਤੋਂ ਫੜ ਫੜ ਕੇ ਖਾਂਦਾ ਰਿਹਾ। ਤੁਹਾਨੂੰ ਇੱਕ ਮੈਂ ਵੀਡੀਓ ਸੁਣਾਉਣੀ ਆ, ਤੁਸੀਂ ਉਸ ਵੀਡੀਓ ਤੋਂ ਅੰਦਾਜ਼ਾ ਲੱਗ ਜਾਊ ਤੁਹਾਨੂੰ ਕਿ ਇਹ ਬੰਦਾ ਬਲਾਤਕਾਰੀ ਆ। ਤੁਹਾਨੂੰ ਮੈਂ ਵੀਡੀਓ ਸੁਣਾਉਣਾ, ਬੜੀ ਧਿਆਨ ਨਾਲ ਸੁਣਨਾ, ਤੁਹਾਨੂੰ ਆਪੇ ਪਤਾ ਲੱਗ ਜੂ। ਉਹਨੇ ਉਦਾਹਰਨ ਦਿੱਤੀ ਆ, ਕਿਸ ਦੀ ਉਦਾਹਰਨ ਦਿੱਤੀ ਆ, ਉਦਾਹਰਨ ਦੇ ਕੇ ਉਹ ਕਰਦਾ ਬਲਾਤਕਾਰ। ਤੁਹਾਨੂੰ ਮੈਂ ਦੋ ਵੀਡੀਓ ਸੁਣਾਉਣਾ, ਪਹਿਲਾਂ ਉਹ ਸੁਣਾਉਣਾ ਜਿਹੜੀ ਇਹਦੇ ਤੁਹਾਨੂੰ ਪਤਾ ਲੱਗ ਜੂਗਾ ਕਿ ਇਹ ਕੀ ਸਿੱਖਿਆ ਦਿੰਦਾ ਗਾ। ਜੇ ਇਹੋ ਜਿਹੀ ਸਿੱਖਿਆ ਦੇਣਗੇ ਤਾਂ ਬਾਬੇ ਸਾਰਾ ਕੁਝ ਕਰਦੇ ਨੇ ਤੇ ਕਰਦੇ ਆ ਰਹੇ ਨੇ। ਠੀਕ ਆ ਕਿ ਕੁਝ ਫੜੇ ਗਏ ਨੇ, ਕੁਝ ਅਜੇ ਲੁਕੇ ਹੋਏ ਨੇ ਤੇ ਸਾਰਿਆਂ ਦਾ ਪਰਦਾ ਬਾਹਰ ਆ ਜਾਊਗਾ। ਤੇ ਅੱਜ ਜਿਹੜਾ ਇੱਕ ਇਹਨਾਂ ਨੇ ਇਕੱਠ ਕੀਤਾ ਸੀ ਨਾਨਕਸਰੀਆਂ ਵਾਲੇ ਨੇ, ਕਹਿੰਦੇ ਜੀ ਅਸੀਂ ਬਦਨਾਮ ਕੀਤਾ ਜਾ ਰਿਹਾ ਸਾਡੇ ਡੇਰਿਆਂ ਨੂੰ। ਤੁਸੀਂ ਐਂ ਕਰੋ, ਉਹ ਜਿਹੜਾ ਤੁਹਾਡੇ ਸਾਹਮਣੇ ਲੜਕੀ ਬਹਿ ਕੇ ਕਹਿ ਰਹੀ ਆ ਕਿ ਫਲਾਨੇ ਬਾਬੇ ਨੇ ਮੇਰੇ ਨਾਲ ਰੇਪ ਕੀਤਾ, ਧਮਕੇ ਨੇ ਮੇਰੇ ਨਾਲ ਰੇਪ ਕੀਤਾ, ਉਹਦੇ ਪਹਿਲਾਂ ਲਾਓ ਤੁਸੀਂ ਚਾਰ ਤੜੇ ਚਾਰ, ਪੁਲਿਸ ਨੂੰ ਫੜਾਓ ਤੇ ਤੁਹਾਡੀ ਵੀ ਡੇਰੇ ਦੀ ਕਿਉਂ ਬਦਨਾਮੀ ਹੋਊਗੀ? ਬਦਨਾਮੀ ਤਾਂ ਤੁਸੀਂ ਬੈਠ ਕੇ ਆਪ ਅਤੇ ਕੰਜਰਪਣਾ ਤਾਂ ਆਪ ਕਰ ਰਹੇ ਹੋ। ਕਿਹੜੇ ਪਾਸਿਓਂ ਤੁਹਾਡੀ ਸਿਆਣਪ ਆ? ਨਾਲੇ ਮੈਂ ਤੁਹਾਨੂੰ ਜਿਹੜੀ ਆ ਵੀਡੀਓ ਹੁਣ ਸੁਣਾਉਣ ਲੱਗਿਆ, ਇਹ ਤੋਂ ਆਪ ਹੀ ਪਤਾ ਲੱਗ ਜੂਗਾ ਕਿ ਜਿਹੜਾ ਤੁਹਾਡਾ ਬਾਬਾ ਗਾ ਇਹੋ ਜਿਹੇ ਪ੍ਰਵਚਨ ਕਰਦਾ ਗਾ। ਤੁਸੀਂ ਆਪੇ ਸੁਣ ਲਓ ਪਹਿਲਾਂ, ਤੁਹਾਨੂੰ ਮੈਂ ਵੀਡੀਓ ਸੁਣਾਉਂਦਾ।
ਸਭ ਤੋਂ ਵੱਡਾ ਸਤਯੁਗ ਮੰਨਿਆ ਜਾਂਦਾ ਨਾ। ਬ੍ਰਹਮਾ ਵਰਗੇ ਆਪਣੀ ਲੜਕੀ ਦੇ ਢੁੰਬਾਏ ਵਾ ਹੋਵੇ, ਇੰਦਰ ਵਰਗੇ ਡੋਲ ਗਏ, ਉਦੋਂ ਦੱਸੋ ਵੀ ਸਤਸੰਗ ਸਤਯੁਗ ਸੀ, ਉਹਦੇ ਕਲਯੁਗ ਆ। ਇਹ ਕੋਈ ਪਤਾ ਵਾ ਕਿ ਕਿਹੜੇ ਵੇਲੇ ਕਿਹੜਾ?
ਦੁਬਾਰੇ ਫੇਰ ਸੁਣਾਉਣਾ ਤੁਹਾਨੂੰ ਵੀਡੀਓ, ਧਿਆਨ ਦੇ ਨਾਲ ਸੁਣਨਾ।
ਸਭ ਤੋਂ ਵੱਡਾ ਸਤਯੁਗ ਮੰਨਿਆ ਜਾਂਦਾ ਨਾ। ਬ੍ਰਹਮਾ ਵਰਗੇ ਆਪਣੀ ਲੜਕੀ ਦੇ ਢੁੰਬਾਏ ਵਾ ਹੋਵੇ, ਇੰਦਰ ਵਰਗੇ ਡੋਲ ਗਏ, ਉਦੋਂ ਦੱਸੋ ਵੀ ਸਤਸੰਗ ਸਤਯੁਗ ਸੀ, ਉਹਦੇ ਕਲਯੁਗ ਆ। ਇਹ ਕੋਈ ਪਤਾ ਵਾ ਕਿ ਕਿਹੜੇ ਵੇਲੇ ਕਿਹੜਾ?
ਇਹ ਲੱਖਾ ਜਿਹੜਾ ਬਾਬਾ ਆਪਣੇ ਮੂੰਹੋਂ ਨਾਲ ਕਹਿ ਰਿਹਾ ਕਿ ਇੰਦਰ ਵਰਗੇ ਡੋਲ ਗਏ ਇੱਥੇ, ਬ੍ਰਹਮੇ ਵਰਗੇ ਡੋਲ ਗਏ ਲੜਕੀਆਂ ਦੇ ਉਸ ਦੇ ਨਾਂ ਤੋਂ। ਕਹਿੰਦਾ ਉਦੋਂ ਤਾਂ ਸਤਯੁਗ ਸੀ, ਹੁਣ ਕਲਯੁਗ ਆ। ਆਹ ਹਰਾਮੀ ਦੀਆਂ ਇਹਨਾਂ ਦੀਆਂ ਆਹ ਗੱਲਾਂ ਨੇ ਇਹਨਾਂ ਦੀਆਂ। ਆ ਹੁਣ ਤੁਸੀਂ ਇਹਨਾਂ ਦੁਸ਼ਟ ਬਾਬਿਆਂ ਨੂੰ ਕੀ ਕਹੋਗੇ? ਉਦਾਹਰਨ ਦਿੱਤੀ ਇਹਨੇ, ਕਹਿੰਦਾ ਇੱਥੇ ਤਾਂ ਜਦੋਂ ਸਤਯੁਗ ਸੀ ਬ੍ਰਹਮੇ ਵਰਗੇ ਇੰਦਰ ਵਰਗੇ ਡੋਲ ਗਏ ਕਹਿੰਦਾ ਲੜਕੀਆਂ ਤੇ, ਉਦੋਂ ਸਤਯੁਗ ਸੀ, ਹੁਣ ਤਾਂ ਕਹਿੰਦਾ ਕਲਯੁਗ ਆ। ਆਪਣੇ ਮੂੰਹ ਦੇ ਵਿੱਚੋਂ ਮੰਨਿਆ ਕਿ ਨਹੀਂ ਮੰਨਿਆ ਇਹ ਅਖੌਤੀ ਸਾਧ? ਫਿਰ ਕਹਿੰਦੇ ਆ ਕਿ ਬਲਾਤਕਾਰੀ ਵੀ ਕਹਿਣੇ ਇਹਨਾਂ ਨੂੰ। ਉਹ ਜਿਹੜਾ ਜਿਹੋ ਜਿਹਾ ਕੋਈ ਕੰਮ ਕਰਦਾ, ਉਹਨੂੰ ਉਹੋ ਜਿਹਾ ਕੰਮ ਕਿਹਾ ਜਾਂਦਾਗਾ। ਲੋਕਾਂ ਦੇ ਜ਼ਮੀਰਾਂ ਮਰੀਆਂ ਪਈਆਂ, ਆਪਣੇ ਬੱਚਿਆਂ ਨੂੰ ਤੁਸੀਂ ਉੱਥੇ ਛੱਡ ਕੇ ਆ ਰਹੇ ਹੋ। ਉਹ ਧੀਆਂ ਭੈਣਾਂ ਤੁਸੀਂ ਐ ਚੜ੍ਹਾ ਦਿੰਦੇ ਹੋ ਉੱਥੇ। ਉਹ ਇਸ ਤਰ੍ਹਾਂ ਦਾ ਕੋਈ ਮੁਰਗਾ ਵੀ ਨਹੀਂ ਛੱਡ ਕੇ ਆਉਂਦਾ, ਜਿਸ ਤਰ੍ਹਾਂ ਤੁਸੀਂ ਆਪਣੀਆਂ ਲੜਕੀਆਂ ਨੂੰ, ਧੀਆਂ ਭੈਣਾਂ ਨੂੰ ਪਾਲ ਕੇ ਜਵਾਨ ਕਰਕੇ ਇਹਨਾਂ ਡੇਰਿਆਂ ਦੇ ਵਿੱਚ ਛੱਡ ਦਿੰਦੇ ਹੋ। ਉਹ ਤੁਸੀਂ ਆਪਣੀ ਕੁੱਖ ਦੇ ਵਿੱਚੋਂ ਜੰਮ ਕੇ ਬੱਚਿਆਂ ਨੂੰ ਛੱਡ ਦਿੰਦੇ ਹੋ ਉੱਥੋਂ। ਉਹ ਮਾੜੀ ਮੋਟੀ ਸ਼ਰਮ ਕਰ ਲਓ ਇਹਨਾਂ ਡੇਰਿਆਂ ਤੇ ਜਾਣ ਵਾਲਿਓ। ਕਿਉਂ ਤੁਸੀਂ ਪੰਜਾਬ ਦੇ ਵਿੱਚ ਬਦਨਾਮ ਕੀਤਾ ਸਿੱਖ ਕੌਮ ਨੂੰ? ਚੁੰਬੜੀ ਆ ਚਿੱਟੀ ਸਿਉਂਖ ਤੇ ਬਦਨਾਮ ਸਾਰਾ ਸਿੱਖ ਸਿੱਖ ਹੋ ਰਿਹਾਗਾ। ਫਿਰ ਉੱਥੇ ਹੀ ਗੱਲ ਆਉਂਦੀ ਹੈ ਨਾ, ਹੁਣ ਦਸਤਾਰਾਂ ਤੇ ਇਹਨਾਂ ਦੇ ਵੀ ਬੰਨ੍ਹੀਆਂ ਨੇ, ਦਾੜ੍ਹਾ ਇਹਨਾਂ ਦੇ ਵੀ ਰੱਖਿਆਗਾ। ਅਗਲਾ ਕਹਿੰਦਾ ਵੀ ਸਿੱਖ ਨੇ ਇਹ, ਸਿੱਖ ਨਹੀਂ ਇਹ, ਦੁਸ਼ਟ ਨੇ ਇਹ। ਤੁਹਾਨੂੰ ਇੱਕ ਵੀਡੀਓ ਮੈਂ ਹੋਰ ਸੁਣਾਉਣਾ, ਇੱਕ ਉਹ ਬਜ਼ੁਰਗ ਬਾਬੇ ਦੀ, ਫਿਰ ਆਪਾਂ ਉਦੋਂ ਬਾਅਦ ਗੱਲ ਕਰਦੇ ਹਾਂ। ਧਿਆਨ ਦੇ ਨਾਲ ਸੁਣਨਾ, ਫਿਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀ ਜਾਣਾ, ਆਪਣੇ ਕਮੈਂਟ ਵੀ ਜ਼ਰੂਰ ਲਿਖਣੇ ਨੇ। ਹੁਣ ਕੱਲੇ ਅੰਮ੍ਰਿਤਪਾਲ ਮਹਿਰੋਂ ਨੇ ਠੇਕਾ ਥੋੜ੍ਹੀ ਲੈਤਾਗਾ, ਉਹ ਦੂਜੇ ਸਿੱਖ ਕਿੱਥੇ ਮਰ ਗਏ ਬਈ? ਉਹ ਧੁੰਮੇ ਵਰਗੇ, ਪਰ ਧੁੰਮਾ ਤਾਂ ਆਪ ਦੂਜਾ ਗਾ, ਉਹਨੂੰ ਕੀ ਕਹੀਏ? ਚਲੋ ਹੋਰ ਸਿੱਖਾਂ ਦੀ ਗੱਲ ਕਰਦੇ ਹਾਂ, ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਹੋਰ ਸੁਣਾਉਣਾਗਾ। ਇਹਨਾਂ ਡੇਰਿਆਂ ਦੇ ਵਿੱਚ ਕੀ ਕਰਦੇ ਨੇ ਇਹ ਬੈਠ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਨਾਨਕਸਰ ਦੀ ਸਾਰੀ ਮਰਿਆਦਾ ਸਿੱਖੀ ਦੇ ਉਲਟ ਹੈ।
ਜਿਵੇਂ ਨਿਸ਼ਾਨ ਸਾਹਿਬ ਨਾ ਲਾਉਣਾ, ਫੋਟੋ ਦੀ ਪੂਜਾ ਕਰਨੀ, ਲੰਗਰ ਨਹੀਂ ਬਣਾਉਣਾ, ਅੰਮ੍ਰਿਤ ਛਕਾਉਣਾ ਪਰ ਆਪ ਕਿਰਪਾਨ ਨਹੀਂ ਪਾਉਣੀ, ਗੁਰੂ ਗ੍ਰੰਥ ਸਾਹਿਬ ਜੀ ਦੇ ਰੁਮਾਲੇ ਬਦਲਣ ਲੱਗਿਆਂ ਪਰਦੇ ਦੇ ਵਿੱਚ ਬਦਲਨੇ, ਬੰਦੇ ਨੂੰ ਰੱਬ ਮੰਨਣਾ, ਕੜਾਹ ਪ੍ਰਸ਼ਾਦ ਦੀ ਦੇਗ ਨਾ ਤਿਆਰ ਕਰਨੀ, ਪੰਜਾਂ ਬਾਣੀਆਂ ਨੂੰ ਭੁਲਾ ਕੇ ਸੁਖਮਨੀ ਸਾਹਿਬ ਚਾਲੂ ਕਰਾ ਦਿੱਤਾ। ਨਾ ਪੜ੍ਹਨ ਵਾਲਿਆਂ ਨੂੰ ਨਾ ਸੁਣਨ ਵਾਲਿਆਂ ਨੂੰ ਪਤਾ ਕਿ ਇਹ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਚੋਂ ਨਹੀਂ ਹੈ। ਬੜੇ ਖੁਸ਼ ਹੋ ਕੇ ਅਰਦਾਸਾਂ ਕਰਦੇ ਹਨ ਕਿ ਗੁਰੂ ਜੀ ਨਿਤਨੇਮ ਹੋਇਆ ਹੈ, ਜਪਜੀ ਸਾਹਿਬ ਦੀਆਂ ਪੰਜ ਪੌੜੀਆਂ ਪੜ੍ਹ ਕੇ ਸੁਖਮਨੀ ਸ਼ੁਰੂ ਕਰ ਦਿਓ। ਇੰਨਾ ਘੋਰ ਪਾਪ ਗੁਰੂ ਦੇ ਸਾਹਮਣੇ। ਧੰਨ ਹੋ, ਧੰਨ ਹੋ, ਧੰਨ ਹੋ ਤੁਸੀਂ ਗੁਰੂ ਦਿਓ ਵਜ਼ੀਰੋ, ਧੰਨ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਇਸ ਬਾਬੇ ਦੀ ਮੈਂ ਵੀਡੀਓ ਤੁਹਾਨੂੰ ਸੁਣਾਉਣ ਦਾ ਮਕਸਦ ਮੇਰਾ ਇਹ ਸੀ
ਜਿੱਥੇ ਤਖਤ ਸਾਹਿਬ ਦੇ ਅੰਦਰ ਵੀ ਜਿਹੜਾ ਸ਼ਸਤਰ
ਕਿ ਜਿਹੜੇ ਬਲਾਤਕਾਰੀ ਡੇਰੇ ਦੇ ਵਿੱਚ ਉਹ ਤਾਂ ਹੈਗੇ ਨੇ, ਗੁਰ ਮਰਜ਼ਾਦਾ ਨੂੰ ਵੀ ਨਹੀਂ ਮੰਨਦੇ ਇਹ ਪਾਪੀ ਲੋਕ। ਪੰਜ ਬਾਣੀਆਂ ਦੇ ਵਿੱਚੋਂ ਬਾਣੀਆਂ ਨਹੀਂ ਪੜ੍ਹ ਰਹੇ ਸੁਬਾਹ ਸ਼ਾਮ ਦੀ, ਤੇ ਜਿਹੜੀ ਕਿ ਸਾਰੀ ਮਰਜ਼ਾਦਾ ਕਿ ਜਿਹੜੀ ਅਕਾਲ ਤਖਤ ਸਾਹਿਬ ਦੇ ਉਲਟਾ। ਪਰ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹ ਹਜੇ ਤੱਕ ਕਿਉਂ ਨਹੀਂ ਬੋਲਦੇ ਇਹਨਾਂ ਦੇ? ਜਾਂ ਧੁੰਮੇ ਨੇ ਕਿਹਾ ਹੋਊਗਾ, ਕਿਉਂਕਿ ਧੁੰਮਾ ਇਹਨਾਂ ਦਾ ਵੱਡਾ ਕੜਸਾ ਗਾ, ਤੇ ਉੱਥੋਂ ਇੱਕ ਹੋਰ ਜਿਹੜੇ ਕੜਸੇ ਅੱਜ ਕੱਲ੍ਹ ਇਕੱਠੇ ਹੋਏ ਨੇ ਚਿੱਟੀ ਸਿਉਂਖ, ਕਹਿੰਦੇ ਸਾਨੂੰ ਬਦਨਾਮ ਕੀਤਾ ਜਾ ਰਿਹਾ। ਉਹ ਤੁਹਾਨੂੰ ਬਦਨਾਮ ਨਹੀਂ ਕੀਤਾ ਜਾ ਰਿਹਾ, ਤੁਹਾਡੀਆਂ ਕਰਤੂਤਾਂ ਨੂੰ ਕੀਤਾ ਜਾ ਰਿਹਾ। ਜਿਹੜੇ ਤੁਸੀਂ ਕਰਤੂਤਾਂ ਕਰੇ ਉਹਨਾਂ ਡੇਰਿਆਂ ਦੇ ਵਿੱਚ ਬੈਠ ਕੇ, ਔਰ ਤੁਸੀਂ ਕੰਜਰਖਾਨਾ ਖੋਲ੍ਹ ਛੱਡਿਆ। ਉਹ ਤੁਸੀਂ ਕਿਸੇ ਗੁਰਮਤਿ ਦੀ ਗੱਲ ਕਰਦੇ ਨਹੀਂ, ਤੁਸੀਂ ਸਿੱਖੀ ਸਿਧਾਂਤਾਂ ਤੋਂ ਤੁਸੀਂ ਉਲਟ ਚੱਲਦੇ ਹੋ। ਉਹ ਤੁਸੀਂ ਜਾ ਕੇ ਭੋਰਿਆਂ ਦੇ ਵਿੱਚ ਬਹਿ ਕੇ ਉਹ ਕਿਹੜੀ ਪਾਠ ਪੂਜਾ ਕਰਦੇ ਹੋ? ਆ ਜਦੋਂ ਹਾੜੀ ਸਾਉਣੀ ਆਉਂਦੀ ਆ, ਉਦੋਂ ਗੱਡੀਆਂ ਚੱਕ ਲੈਂਦੇ ਹੋ, ਲਿਖ ਦਿੰਦੇ ਹੋ ਕਾਰ ਸੇਵਾ ਫਲਾਨੇ ਬਾਬੇ ਵਾਲੀ। ਉਹ ਜ਼ਿਮੀਂਦਾਰਾਂ ਦੇ ਘਰੋਂ ਤੁਸੀਂ ਧੱਕੇ ਦੇ ਨਾਲ ਬੋਰੀਆਂ ਲੈ ਜਾਂਦੇ ਹੋ ਚੱਕ ਚੱਕ ਕੇ। ਇਹ ਨਾਮ ਜਪਣ ਦਾ ਕਿੱਥੋਂ ਤੁਹਾਨੂੰ ਇਹ ਨਾਮ ਤਾਂ ਤੁਸੀਂ ਤਾਂ ਜਪੋ ਜੇ ਤੁਹਾਡੇ ਹਿਰਦੇ ਸਾਫ਼ ਹੋਣ। ਤੁਸੀਂ ਤਾਂ ਉਦਾਹਰਨਾਂ ਦੇਈ ਜਾਂਦੇ ਹੋ ਇੰਦਰ ਤੇ ਬ੍ਰਹਮਾ ਦੀ, ਕਹਿੰਦੇ ਉਦੋਂ ਦਾ ਸਤਯੁਗ ਸੀ, ਉਹ ਸਾਰਾ ਕੁਝ ਕਰਦੇ ਰਹੇ ਸੀ, ਹੁਣ ਤਾਂ ਕਹਿੰਦੇ ਕਲਯੁਗ ਆ ਗਿਆ। ਇਹ ਤੁਹਾਡਾ ਲੱਖਾ ਬਾਬਾ ਆਪਣੇ ਮੂੰਹ 'ਚ ਮੰਨ ਰਿਹਾ ਹੈਗਾ।
ਦੋਸਤੋ, ਤੁਹਾਨੂੰ ਹੋ ਸਕਦਾ ਅਦਾਲਤ ਸਜ਼ਾ ਤੋਂ ਤੁਸੀਂ ਬਚ ਜਾਓ, ਕਿਉਂਕਿ ਤੁਹਾਡੇ ਕੋਲੇ ਤੰਤਰ ਮੰਤਰ ਰੁਪਈਆ ਬਹੁਤ ਆ, ਤੁਹਾਡੀ ਜੁੰਡਲੀ ਬਹੁਤ ਆ, ਪਰ ਉਸ ਪਰਮਾਤਮਾ ਦੀ ਦਰਗਾਹ ਦੇ ਵਿੱਚੋਂ ਨਹੀਂ ਬਚ ਸਕਦੇ ਤੁਸੀਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹਨਾਂ ਪਖੰਡੀਆਂ ਬਾਬਿਆਂ ਦਾ ਜੇ ਕੋਈ ਹੋਰ ਵੀ ਕੋਈ ਟੋਲਾ ਗਾ ਜਾਂ ਜਿੱਥੇ ਰਹਿੰਦਾ ਗਾ ਜਾਂ ਕੋਈ ਕੁਕਰਮ ਕਰਦਾ ਗਾ ਜਾਂ ਸਾਡੀ ਧੀ ਭੈਣ ਨਾਲ ਕੀਤਾ ਗਾ, ਤੇ ਮੈਨੂੰ ਮੈਸੇਜ ਜ਼ਰੂਰ ਕਰਿਓ ਤੇ ਆਪਾਂ ਉਹਨਾਂ ਦੇ ਵੀ ਜਿਹੜੇ ਇਹੋ ਜਿਹੇ ਅਖੌਤੀ ਸਾਧ ਨੇ ਪੋਲ ਖੋਲਾਂਗੇ। ਅੰਮ੍ਰਿਤਪਾਲ ਸਿੰਘ ਮਹਿਰੋਂ ਇਸ ਵੇਲੇ ਜਿਹੜਾ ਡਟ ਕੇ ਸਿੱਖ ਕੌਮ ਦੀ ਸੇਵਾ ਕਰ ਰਿਹਾ ਗਾ ਤੇ ਅੱਜ ਉਹਨਾਂ ਦੀ ਵੀ ਲੱਤਾਂ ਖਿੱਚੀਆਂ ਜਾ ਰਹੀਆਂ, ਪਰ ਸਿੱਖ ਦੂਜੇ ਕੰਨਾਂ ਦੇ ਵਿੱਚ ਘੁੰਗਣੀਆਂ ਪਾਈ ਬੈਠੇ ਨੇ, ਅੱਖਾਂ ਤੇ ਪੱਟੀਆਂ ਬੰਨ੍ਹੀ ਬੈਠੇ ਨੇ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।